ਗੱਲਾਂ ਪਿਆਰ ਦੀਆਂ, ਓ ਆਵੇਗਾ ਚੰਨ ਮਾਹੀ, ਕਰਾਂਗੇ ਗੱਲਾਂ ਪਿਆਰ ਦੀਆਂ।
ਛੱਪੀਆਂ ਨੇ ਅਖਬਾਰਾਂ ਦੇ ਵਿੱਚ ਖਬਰਾਂ ਸੋਹਣੇ ਚੰਨੀ ਸਾਹਿਬ ਦੀਆਂ।
ਆਵੇਗਾ ਚੰਨ ਮਾਹੀ, ਕਰਾਂਗੇ ਗੱਲਾਂ ਪਿਆਰ ਦੀਆਂ। ਓ ਆਵੇਗਾ ਚੰਨ ਮਾਹੀ, ਕਰਾਂਗੇ ਗੱਲਾਂ ਪਿਆਰ ਦੀਆਂ।
ਇਹ ਇੱਥੇ ਦੇ ਮਸ਼ਹੂਰ, ਜਿਨ੍ਹਾਂ ਨੂੰ ਅਸੀਂ ਮਰਾਸੀ ਜਾਂ ਭੰਡ ਕਹਿ ਸਕਦੇ ਹਾਂ, ਇਹ ਅਸਲੀ ਹੈ। ਇਹ ਮੈਨੂੰ ਜੁਆਇਨ ਕਰਨ ਆਏ ਹੈ। ਮੈਂ ਅਸਲੀ ਭੰਡ ਜੁਆਇਨ ਕਰ ਲਏ। ਕਿਰਪਾ ਕਰਕੇ ਪੰਜਾਬ ਦਾ ਪਰਮਾਤਮਾ ਨਕਲੀ ਭੰਡਾਂ ਤੋਂ ਖਹਿੜਾ ਛੁਡਾਵੇ।
ਚੰਨੀ ਸਾਹਿਬ ਜਿੰਦਾਬਾਦ! ਚੰਨੀ ਸਾਹਿਬ ਜਿੰਦਾਬਾਦ! ਚੰਨੀ ਸਾਹਿਬ ਜਿੰਦਾਬਾਦ!
ਗੁਰੂ ਭਾਗ ਲਾਵੇ। ਸੋਹਣਾ ਤੇਰਾ ਜੀਵੇ ਬੰਨਰਾ।
ਸਾਨੂੰ ਮਨ ਹੋ ਤੇਰੇ ਅੱਗੇ ਵੇ ਸੋਹਣਾ
ਤੇਰਾ ਜੀਵੇ ਬੰਨਰਾ।
ਚੰਨੀ ਸਾਹਿਬ ਨੂੰ ਮਿਲੀਆਂ ਵਧਾਈਆਂ।
ਓ ਚੰਨੀ ਸਾਹਿਬ ਨੂੰ ਮਿਲੀਆਂ ਵਧਾਈਆਂ।
ਭੰਡਾਂ ਨੇ ਰੌਣਕਾਂ
ਲਾਈਆਂ। ਵਧੀਆ ਤੇ ਮਿਲੀਆਂ ਵਧਾਈਆਂ ਵੇ ਸੋਹਣਾ ਤੇਰਾ ਜੀਵੇ ਬੰਨਰਾ।
ਸਾਨੂੰ ਮਨ ਹੋ ਤੇਰੇ ਅੱਗੇ ਵੇ ਸੋਹਣਾ ਤੇਰਾ ਜੀਵੇ ਬੰਨਰਾ।
ਇੱਕ ਮਿੰਟ, ਇੱਕ ਮਿੰਟ, ਥੋੜਾ ਪਿੱਛੇ।
ਇਹ ਮੇਰੇ ਇਲਾਕੇ ਦੇ ਵੈਸਟ ਚੋਂ, ਜਲੰਧਰ ਤੋਂ।
ਭਾਈ, ਇਹ ਕੈਮਰਾ ਚਲਾ ਲਓ ਯਾਰ।
ਮੰਡੀ ਚੋਂ ਆਏ ਹੈ, ਅਸਲੀ ਭੰਡ ਹੈ ਤੇ ਇਸ ਕਰਕੇ ਮੇਰੀ ਸੋਭਾ ਕਰ ਰਹੇ ਹੈ ਤੇ ਮੇਰੇ ਵਾਸਤੇ ਕਾਮਨਾ ਕਰ ਰਹੇ ਹੈ। ਮੈਂ ਇਹਨਾਂ ਨੂੰ ਅੱਜ ਕਾਂਗਰਸ ਪਾਰਟੀ ਜੁਆਇਨ ਕਰਾਈ ਹੈ। ਅਸਲੀ ਭੰਡਾਂ ਨੇ ਸਾਨੂੰ ਜੁਆਇਨ ਕਰ ਲਿਆ। ਕਿਰਪਾ ਕਰਕੇ ਪ੍ਰਮਾਤਮਾ ਛੇਤੀ ਤੋਂ ਛੇਤੀ ਨਕਲੀ ਭੰਡਾਂ ਤੋਂ ਪੰਜਾਬ ਦਾ ਖਹਿੜਾ ਛੁਡਾਵੇ।
ਨਕਲੀ ਭੰਡ ਕੌਣ ਹੈ?
ਤੁਹਾਨੂੰ ਪਤਾ ਹੈ ਹੁਣ ਮੈਂ।
ਓ ਆਵੇਗਾ ਚੰਨ ਮਾਹੀ, ਕਰਾਂਗੇ ਗੱਲਾਂ ਪਿਆਰ ਦੀਆਂ।
ਛੱਪੀਆਂ ਨੇ ਅਖਬਾਰਾਂ ਦੇ ਵਿੱਚ ਖਬਰਾਂ ਸੋਹਣੇ ਚੰਨੀ ਸਾਹਿਬ ਦੀਆਂ।
ਆਵੇਗਾ ਚੰਨ ਮਾਹੀ, ਕਰਾਂਗੇ ਗੱਲਾਂ ਪਿਆਰ ਦੀਆਂ। ਓ ਆਵੇਗਾ ਚੰਨ ਮਾਹੀ, ਕਰਾਂਗੇ ਗੱਲਾਂ ਪਿਆਰ ਦੀਆਂ।
ਇਹ ਇੱਥੇ ਦੇ ਮਸ਼ਹੂਰ, ਜਿਨ੍ਹਾਂ ਨੂੰ ਅਸੀਂ ਮਰਾਸੀ ਜਾਂ ਭੰਡ ਕਹਿ ਸਕਦੇ ਹਾਂ, ਇਹ ਅਸਲੀ ਹੈ। ਇਹ ਮੈਨੂੰ ਜੁਆਇਨ ਕਰਨ ਆਏ ਹੈ। ਮੈਂ ਅਸਲੀ ਭੰਡ ਜੁਆਇਨ ਕਰ ਲਏ। ਕਿਰਪਾ ਕਰਕੇ ਪੰਜਾਬ ਦਾ ਪਰਮਾਤਮਾ ਨਕਲੀ ਭੰਡਾਂ ਤੋਂ ਖਹਿੜਾ ਛੁਡਾਵੇ।
ਚੰਨੀ ਸਾਹਿਬ ਜਿੰਦਾਬਾਦ! ਚੰਨੀ ਸਾਹਿਬ ਜਿੰਦਾਬਾਦ! ਚੰਨੀ ਸਾਹਿਬ ਜਿੰਦਾਬਾਦ! ਗੁਰੂ ਭਾਗ ਲਾਵੇ।
ਸੋਹਣਾ ਤੇਰਾ ਜੀਵੇ ਬੰਨਰਾ।
ਸਾਨੂੰ ਮਨ ਹੋ ਤੇਰੇ ਅੱਗੇ ਵੇ ਸੋਹਣਾ
ਤੇਰਾ ਜੀਵੇ ਬੰਨਰਾ।
ਚੰਨੀ ਸਾਹਿਬ ਨੂੰ ਮਿਲੀਆਂ ਵਧਾਈਆਂ।
ਓ ਚੰਨੀ ਸਾਹਿਬ ਨੂੰ ਮਿਲੀਆਂ ਵਧਾਈਆਂ।
ਭੰਡਾਂ ਨੇ ਰੌਣਕਾਂ ਲਾਈਆਂ।
ਵਧੀਆ ਤੇ ਮਿਲੀਆਂ ਵਧਾਈਆਂ ਵੇ ਸੋਹਣਾ ਤੇਰਾ ਜੀਵੇ ਬੰਨਰਾ।
ਸਾਨੂੰ ਮਨ ਹੋ ਤੇਰੇ ਅੱਗੇ ਵੇ ਸੋਹਣਾ ਤੇਰਾ ਜੀਵੇ ਬੰਨਰਾ।
ਇੱਕ ਮਿੰਟ, ਇੱਕ ਮਿੰਟ, ਥੋੜਾ ਪਿੱਛੇ।
ਇਹ ਮੇਰੇ ਇਲਾਕੇ ਦੇ ਵੈਸਟ ਚੋਂ, ਜਲੰਧਰ ਤੋਂ।
ਭਾਈ, ਇਹ ਕੈਮਰਾ ਚਲਾ ਲਓ ਯਾਰ।
ਮੰਡੀ ਚੋਂ ਆਏ ਹੈ, ਅਸਲੀ ਭੰਡ ਹੈ ਤੇ ਇਸ ਕਰਕੇ ਮੇਰੀ ਸੋਭਾ ਕਰ ਰਹੇ ਹੈ ਤੇ ਮੇਰੇ ਵਾਸਤੇ ਕਾਮਨਾ ਕਰ ਰਹੇ ਹੈ। ਮੈਂ ਇਹਨਾਂ ਨੂੰ ਅੱਜ ਕਾਂਗਰਸ ਪਾਰਟੀ ਜੁਆਇਨ ਕਰਾਈ ਹੈ। ਅਸਲੀ ਭੰਡਾਂ ਨੇ ਸਾਨੂੰ